ਲਓ ਜੀ, ਮੈਂ ਹਾਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ ਹੋ Facts With JC. ਤੇ ਤੁਹਾਨੂੰ ਗੱਲ ਕਰਨ ਤੋਂ ਪਹਿਲੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੇ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ ਆਪਣੇ ਨੌਜਵਾਨਾਂ ਦੇ ਕੋਲੋਂ। ਮੈਨੂੰ ਇੱਕ ਆਪਣੇ ਚੈਨਲ ਦੇ ਵਾਸਤੇ Canada ਦੇ ਵਿੱਚ ਇੱਕ ਸਹਿਯੋਗੀ ਦੀ ਲੋੜ ਹੈਗੀ ਹੈ, ਐਸਾ ਸਹਿਯੋਗੀ ਜਿਹੜਾ ਕਿ ਰਿਪੋਰਟਿੰਗ ਕਰ ਸਕੇ ਆਪਣੇ ਜਿਹੜੇ ਇਵੈਂਟ ਹੁੰਦੇ ਨੇ ਖਾਲਿਸਤਾਨ ਦੇ, ਜਿਹੜੇ Sikhs for Justice ਦੇ, ਜਿਹੜੇ ਉੱਥੇ ਪ੍ਰੋਟੈਸਟ ਹੁੰਦੇ ਨੇ, ਸੇਜਸ ਹੁੰਦੀਆਂ ਨੇ, ਉਹਨਾਂ ਤੋਂ ਜਿਹੜੀ ਮੈਨੂੰ ਉੱਥੇ ਰਿਪੋਰਟ ਕਰ ਸਕੇ, ਸਿੱਧਾ ਮੇਰੇ ਨਾਲ ਜੁੜ ਕੇ ਵਾਇਆ ਮੇਰੇ ਨਾਲ ਵੀਡੀਓ ਦੇ ਲਿੰਕ ਦੇ ਥਰੂ ਉਹ ਰਿਪੋਰਟ ਕਰ ਸਕੇ, ਉੱਥੋਂ ਬਾਕੀ ਲੋਕਾਂ ਦੇ ਆਪਣੇ ਜਿਹੜੇ ਜਿਹੜੇ ਲੀਡਰਸ਼ਿਪ ਹੈ ਉਹਨਾਂ ਦੇ ਇੰਟਰਵਿਊ ਵਗੈਰਾ ਕਰ ਸਕੇ। ਤੇ ਅਗਰ ਕੋਈ ਆਪਣਾ ਜਿਹੜਾ ਨੌਜਵਾਨ ਜਿਹੜਾ ਵੋਲੰਟੀਅਰ ਕਰਨਾ ਚਾਹਵੇ ਮੇਰੇ ਨਾਲ ਇਸ ਮੀਡੀਆ ਦੇ ਉੱਤੇ, ਮੀਡੀਆ ਵਾਸਤੇ ਰਿਪੋਰਟਿੰਗ ਕਰਨਾ ਚਾਹੇ, ਇੰਟਰਵਿਊ ਕਰਨਾ ਚਾਹਣ ਉੱਥੋਂ, ਤੇ ਉਹ ਮੇਰੇ ਨਾਲ ਜ਼ਰੂਰ ਸੰਪਰਕ ਕਰਨ। ਮੈਂ ਆਪਣਾ WhatsApp ਦਾ ਨੰਬਰ ਇੱਕ ਡਿਸਕ੍ਰਿਪਸ਼ਨ ਵਿੱਚ ਪਾ ਦਿਆਂਗਾ ਤੇ ਤੁਸੀਂ ਉੱਤੇ ਵੀ ਆਪਣਾ ਨੰਬਰ ਜਿਹੜਾ WhatsApp ਦਾ ਉਹ ਦੇਖ ਰਹੇ ਹੋ। ਇਸੇ ਤੁਸੀਂ ਇਸ WhatsApp number ਦੇ ਰਾਹੀਂ ਜਿਹੜਾ ਆਪਣਾ ਮੇਰੇ ਨਾਲ ਰਾਬਤਾ ਕਰੋ। ਖਾਸ ਤੌਰ ਤੇ Toronto ਦੇ ਵਿੱਚੋਂ, Ottawa ਦੇ ਵਿੱਚ ਹੋ ਜਾਏ, Toronto ਦੇ ਵਿੱਚ ਹੋ ਜਾਏ ਤੇ ਮੌਂਟਰੀ ਆਪਣਾ ਵੈਨਕੂਵਰ ਦੇ ਵਿੱਚ ਹੋ ਜਾਏ, ਤਾਂ ਕਿ ਅਸੀਂ ਜਿਹੜਾ ਇਸ ਨੂੰ ਜਿਹੜਾ ਜਿਹੜੀ ਤਹਿਰੀਕ ਦੀ ਕਵਰੇਜ ਹੈ ਉਹਨੂੰ ਅਸੀਂ ਐਕਸਪੈਂਡ ਕਰ ਸਕੀਏ। ਇਹ ਮੇਰੀ ਆਪਣਾ ਰਿਕੁਐਸਟ ਹੈ, ਬੇਨਤੀ ਹੈ ਕਿ ਕੋਈ ਸਹਿਯੋਗੀ ਆਪਣਾ Punjabi ਭਰਾ ਜਿਹੜਾ ਰਿਪੋਰਟਿੰਗ ਕਰ ਸਕੇ, ਉਹ ਉਹਦੀ ਲੋੜ ਹੈਗੀ ਮੈਨੂੰ। ਉਹ ਵੋਲੰਟੀਅਰ ਜਿਹੜਾ ਕੋਈ ਕਰਨਾ ਚਾਹੇ ਉਹ ਜ਼ਰੂਰ ਮੇਰੇ ਨਾਲ ਰਾਬਤਾ ਕਰੇ ਤਾਂ ਕਿ ਅਸੀਂ ਆਪਣੀ ਤਹਿਰੀਕ ਦੀ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਕਵਰੇਜ ਹੈ ਟਾਈਮਲੀ ਉਹ ਕਰ ਸਕੀਏ। ਹੁਣ ਆਨੇ ਆ ਅੱਜ ਦੇ ਗੱਲਬਾਤ ਦੀ ਤਰਫ। ਤੇ ਜਿਹੜੀ Canada ਨੇ ਹਿੰਦੁਸਤਾਨ ਨੂੰ ਢਿੱਲ ਦਿੱਤੀ ਏ, ਉਹਦੇ ਨਤੀਜੇ ਹੁਣ ਨਿਕਲ ਕੇ ਆਉਣਾ ਸ਼ੁਰੂ ਹੋ ਗਏ ਨੇ। ਇੱਕ ਤੇ ਫੌਰੀ ਤੌਰ ਤੇ ਜਿਹੜਾ ਸੀ ਢਿੱਲ ਦਾ ਨਤੀਜਾ ਆਇਆ ਕਿ ਬਿਸ਼ਨੋਈ ਗੈਂਗ ਨੇ ਕਪਿਲ ਸ਼ਰਮਾ ਦੇ ਆਪਣਾ ਕੈਫੇ ਦੇ ਉੱਤੇ ਫਾਇਰਿੰਗ ਕੀਤੀ, ਉਹ ਤੁਸੀਂ ਜਾਣਦੇ ਹੋ। ਪਰ ਉਹ ਉਹ ਢਿੱਲ ਸੀ ਉਹਨਾਂ ਦੀ ਜਿਹੜੀ ਡੀਪ ਸਟੇਟ ਹੈ ਸਟੇਟ ਹੈ ਜਿਹੜੀ ਰਾਅ ਸੀ, ਉਹਨਾਂ ਨੇ ਇੱਕ ਦਿੱਤੀ ਇਸ਼ਾਰਾ ਦਿੱਤਾ ਕਿ ਇਹ ਹੁਣ ਕੰਮ ਤੁਹਾਡੇ ਨਾਲ ਦੁਬਾਰਾ ਹੋਏਗਾ, ਇਹ ਤੁਹਾਨੂੰ ਕੰਮ ਹੁਣ ਦੁਬਾਰਾ ਹੋਏਗਾ, ਜਿਹੜੇ ਮੰਦਭਾਗੇ ਕੰਮ ਨੇ ਅਸੀਂ ਦੁਬਾਰਾ ਉਹਨੂੰ ਨੈਟਵਰਕ ਚਾਲੂ ਕਰਨੇ। ਇੱਕ ਤੇ ਉਹਦਾ ਇਸ਼ਾਰਾ ਸੀ ਜਿਹੜਾ ਜਿਹੜੇ ਗੋਲੀਆਂ ਚਲਾਈਆਂ ਕਪਿਲ ਸ਼ਰਮਾ ਦੇ ਕੈਫੇ ਦੇ ਉੱਤੇ। ਪਰ ਉਹ ਤੋਂ ਵੱਡਾ ਜਿਹੜੀ ਹੁਣ ਗੱਲ ਜਿਹੜੀ ਹੁਣ ਸਿਰ ਤੇ ਚੜ੍ਹ ਕੇ ਨੱਚਣ ਲੱਗ ਪਏ ਨੇ, ਛਾਤੀ ਤੇ ਚੜ੍ਹ ਕੇ, ਉਹ Dinesh Patnaik ਜਿਸ ਕੰਮ ਵਾਸਤੇ ਲਿਆਂਦਾ ਗਿਆ ਸੀ, ਉਹਨੇ ਆਪਣਾ ਜਿਹੜਾ ਕੀ ਕਹਿੰਦੇ ਨੇ, ਉਹਨੇ ਹੁਣ ਆਪਣੀ ਜਿਹੜੀ ਔਕਾਤ ਔਕਾਤ ਤੇ ਆ ਕੇ ਤੇ ਉਹਨੇ ਹੁਣ ਆਪਣੀ ਅਸਲੀਅਤ ਰੰਗ ਦਿਖਾਣਾ ਸ਼ੁਰੂ ਕਰ ਦਿੱਤੇ। ਜਿੰਨੀ ਢਿੱਲ ਸੀ ਇਹਨਾਂ ਨੇ ਦੇਣੀ ਸੀ Canada ਨੇ, ਤੁਹਾਨੂੰ ਪਤਾ ਇਹਨਾਂ ਨੇ ਪਿਛਲੇ ਜਿਹੜੇ ਦੋ ਵੀਕ ਦੇ ਵਿੱਚ ਕਿੰਨੀ ਵਿਗੋਰਸਲੀ ਇਹਨਾਂ ਨੇ ਜਿਹੜਾ ਸੀ ਉਹਨਾਂ ਨੇ ਹਿੰਦੁਸਤਾਨ ਦੇ ਨਾਲ ਰਾਬਤੇ ਕੀਤੇ। ਪਹਿਲੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਗਈ, ਉਹਨੇ ਜਾ ਕੇ ਅਜੀਤ ਡੋਵਲ ਨਾਲ, India ਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਮਤਲਬ ਜਿਹੜਾ ਤੁਹਾਡੇ ਘਰ 'ਚ ਸੰਨ੍ਹ ਲਾਉਣ ਦਾ ਮਾਸਟਰ ਮਾਈਂਡ ਹੈ, ਤੁਸੀਂ ਜਾ ਕੇ ਉਹਦੇ ਨਾਲ ਹੱਥ ਮਿਲਾ ਰਹੇ ਹੋ, ਹੈਂ, ਕਿ ਤੁਹਾਨੂੰ ਜਨਾਬ ਇਜਾਜ਼ਤ ਹੈ, ਤੁਸੀਂ ਸੰਨ੍ਹ ਲਾਉਣ ਦੀ ਲੋੜ ਨਹੀਂ, ਤੁਸੀਂ ਦਰਵਾਜ਼ਾ ਖੋਲ੍ਹ ਕੇ ਅੰਦਰ ਆ ਜਾਓ। ਇਹੀ ਗੱਲ ਹੋਈ ਨਾ ਕਿ ਜਾ ਕੇ ਆਪਣਾ ਐਨਐਸਏ ਨੇ ਕਿਹਾ ਅਜੀਤ ਡੋਵਲ ਨੂੰ, ਉਹ ਅਜੀਤ ਡੋਵਲ ਜਿਹਨੇ ਭਾਈ ਸ਼ਹੀਦ ਨਿੱਜਰ ਦਾ ਸ਼ਹਾਦਤ ਕਰਾਈ ਉੱਥੇ, ਉਹ ਅਜੀਤ ਡੋਵਲ ਜਿਹਨੇ ਸਰਦਾਰ Gurpatwant Singh Pannun ਹੋਰਾਂ ਪਿੱਛੇ ਬੰਦੇ ਲਾਏ, ਨਿਖਲ ਗੁਪਤਾ ਨੂੰ ਜਿਹੜਾ ਮਾਸਟਰਮਾਈਂਡ ਕਰਾਇਆ, ਠੀਕ ਹੈ, ਉਹ ਬੰਦਾ ਜਿਹਨੇ ਸਰਦਾਰ ਪੰਮਾ ਜੀ ਦੇ ਉੱਤੇ ਹਮਲੇ ਕਰਵਾਏ ਉੱਥੇ, ਇਹ ਉਹ ਉਹ ਅਜੀਤ ਡੋਵਲ ਨੂੰ ਜਾ ਕੇ ਮਿਲ ਕੇ ਆਈ, ਉਹਨੂੰ ਜਾ ਕੇ ਕਹਿ ਕੇ ਕਿ ਤੁਸੀਂ ਸਾਡੇ Canada ਦੀ ਧਰਤੀ ਦੇ ਉੱਤੇ ਤੁਸੀਂ ਬੰਦੇ ਮਰਵਾਉਂਦੇ ਹੋ ਤੇ ਤੁਸੀਂ ਜਿਹੜਾ ਨਾ ਆਪਣਾ ਚੋਰੀ ਛੁਪੇ ਨਾ ਮਰਵਾਓ, ਦਰਵਾਜ਼ਾ ਖੋਲ੍ਹ ਕੇ ਆਓ, ਤੁਹਾਨੂੰ ਕਿਹੜੀ ਲੋੜ ਆ ਜਨਾਬ ਛੁਪਣ ਛੱਪਣ ਦੀ, ਹੈਂ, ਅਸੀਂ ਤੁਹਾਡੇ ਨਾਲ ਆ। ਇਹ Canada ਦੀ ਸਰਕਾਰ ਜਿਹੜੀ ਉਹ ਇਸ ਤਰ੍ਹਾਂ ਲੰਮੀ ਪਈ ਜਦੋਂ, ਉਸ ਤੋਂ ਬਾਅਦ ਉਸ ਤੋਂ ਬਾਅਦ ਜਨਾਬ ਅਨੀਤਾ ਆਨੰਦ ਚਲੀ ਗਈ, ਉਹਨੂੰ ਭੇਜ ਦਿੱਤਾ Mark Corny ਨੇ ਕਿ ਜਿਹੜਾ ਕੰਮ ਰਹਿ ਗਿਆ ਤੂੰ ਕਰਕੇ ਆ, ਤੂੰ Hindu ਆ, ਤੇਰਾ ਆਪਣਾ ਤੇਰਾ ਹਿੰਦੂਤਵਾ ਦੇ ਵਿੱਚ ਤੇਰਾ ਵੜ ਕੇ ਵਿੱਚ ਆਰਐਸਐਸ ਦੇ ਭਗਤਾਂ ਨੂੰ ਵੀ ਰਾਜ਼ੀ ਕਰਕੇ ਆ। ਉਹ ਚਲੀ ਗਈ, ਉਹਨੇ ਉੱਥੇ ਜਾ ਕੇ ਕਹਿ ਦਿੱਤਾ ਜੀ ਕਿ ਕੋਆਪਰੇਟਿਵ ਕੋਆਪਰੇਸ਼ਨ ਸਾਰੀ ਅਸੀਂ ਕਰ ਲਈ ਉੱਥੇ। ਉਹ ਇਹ ਕੋਆਪਰੇਸ਼ਨ ਇਹ ਹੋਈ ਕਿ Dinesh Patnaik ਜਿਹੜਾ ਉਹਦੀ ਉਹਦਾ ਉਹਦੀ ਜ਼ੁਬਾਨ ਖੁੱਲ੍ਹ ਗਈ, ਉਹਦਾ ਮੂੰਹ ਖੁੱਲ੍ਹ ਗਿਆ, ਉਹ ਤੁਹਾਨੂੰ ਹੁਣ ਮੂੰਹ ਤੇ ਚਪੇੜਾਂ ਮਾਰਨ ਡਿਆ ਬੈਠਾ। ਆ ਸੁਣਿਆ ਨਾ ਉਹਦੀ ਗੱਲਬਾਤ, ਉਹ ਕਹਿੰਦਾ Canada ਦੇ ਵਿੱਚ ਜੋ ਕੁਝ ਕੋਈ ਹੋ ਰਿਹਾ ਹੈ, Canada ਦੇ ਵਿੱਚ ਕੋਈ ਕੋਈ ਗੋਲੀਬਾਰੀ ਹੋ ਰਹੀ ਹੈ, ਕੋਈ ਇੱਥੇ ਲੋਕੀ ਮਰਦੇ ਨੇ, ਮਾਰਦੇ ਨੇ, ਜਸੂਸੀਆਂ ਹੁੰਦੀਆਂ, this is not India's problem, this is Canada's problem. ਗੱਲ ਤਾਂ ਉਹਨੇ ਠੀਕ ਕੀਤੀ, ਉਹਨੇ ਬਿਲਕੁਲ ਸਹੀ ਨਿਸ਼ਾਨਾ ਤੱਕਿਆ। ਉਹਨੇ ਕਿਹਾ ਇਹ Canada ਦਾ ਪ੍ਰੋਬਲਮ, ਇਹ Canada ਦੀ ਢਿੱਲ ਦਾ ਪ੍ਰੋਬਲਮ ਹੈ। ਇਹ ਜਸਟਿਨ ਟਰੂਡੋ ਜੈਸੇ ਬੰਦੇ ਦੇ ਜਾਣਾ ਤੇ ਇੱਥੇ ਕਾਰਨੀ ਐਸੇ ਇੱਕ ਠੰਡੇ ਤੇ ਢਿੱਲੇ ਬੰਦੇ ਦੇ ਕੋਲੋਂ, ਇੱਕ ਕੰਪਰੋਮਾਈਜ਼ਡ ਆਦਮੀ ਦਾ ਸਰਕਾਰ ਚਲਾਣੇ ਦਾ ਮਾਮਲਾ ਹੈ। ਸਹੀ ਕਹਿ ਰਹੇ। ਤੇ ਇਹਦੇ ਉੱਤੇ ਆਪਣਾ Sikhs for Justice ਨੇ ਬਹੁਤ ਬਹੁਤ ਨਿੰਦਾ ਕੀਤੀ ਇਸ ਕੰਮ ਦੀ, ਔਰ ਸਰਦਾਰ Gurpatwant Singh Pannun ਹੋਰਾਂ ਨੇ ਇੱਕ ਵੀਡੀਓ ਬਿਆਨ ਜਾਰੀ ਕੀਤਾ। ਤੁਸੀਂ ਪਹਿਲੇ ਜ਼ਰਾ ਵੀਡੀਓ ਬਿਆਨ ਸੁਣ ਲਓ, ਉਸ ਤੋਂ ਬਾਅਦ ਫਿਰ ਅਸੀਂ ਇੱਥੇ ਚਰਚਾ ਕਰਨੇ ਮਜ਼ੀਦ।
See, those allegations are preposterous and absurd. I mean, I don't have to go back into them and not make allegations in press without any substantial evidence. Because Canada cannot look at this situation as an Indian problem. It's a Canadian problem.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। India's High Commissioner, the new face of Hindutva terror in Canada, Dinesh Patnaik, has just mocked forty million Canadians by stating Carney government has no evidence of Modi government's hand in the assassination of Shaheed Nijjar. He also stated This is a Canadian problem. Dinesh Patnaik, yes, it is a Canadian problem because they have provided you protection instead of putting you in prison. Yes, it is a Canadian problem because pro-Khalistan Sikhs like me are not using bullets but using ballots. Yes, it is a Canadian problem. But let me tell you something, Dinesh Patnaik. Violence begets violence. On thirty-first October, there will be a reminder, Dinesh Patnaik, from east to west in Vancouver. We are going to use your terror houses, Indian consulates, the hub where you plot assassinations of pro-Khalistan Sikhs. Dinesh Patnaik, look at us. This is just a matter of time. This is just a matter of time. Right now, we are using ballot, and on twenty-third November in Ottawa, every ballot which we are going to use will echo like a bomb to balkanize India. And Dinesh, you are a target. Also, Indo-Canadian Hindus, now is your testing time. Either you are loyal to Canada or you be ready to go back to Modi's India. This is the symbol of India's Hindutva terror, and we are going to burn this symbol to the ground. Dinesh Patnaik, we are coming, and we are coming with the force.
ਇਸ ਬਿਆਨ ਦੇ ਵਿੱਚ ਪਹਿਲੇ ਆਪਣਾ Dinesh Patnaik ਦਾ ਜਿਹੜਾ ਉਹ ਤੁਹਾਨੂੰ ਸਟੇਟਮੈਂਟ ਵੀ ਨਜ਼ਰ ਆ ਰਿਹਾ, this is not, ਉਹਨੇ ਕਿਹਾ ਜੀ ਕਿ ਅਬਸਰਡ ਹੈ। ਮਤਲਬ ਮਤਲਬ ਇਹ ਕਿ ਜਿਹੜੀ ਇੰਟੈਲੀਜੈਂਸ ਏਜੰਸੀਆਂ ਨੇ ਔਰ ਜਿਹੜੀ ਆਰਸੀਪੀਐਮ ਨੇ ਜਿਹੜੀ ਬਕਾਇਦਾ ਐਵੀਡੈਂਸ ਸਾਹਮਣੇ ਰੱਖਿਆ ਕਿ ਇੱਥੇ ਜਿਹੜਾ ਕੰਮ Canada ਦੇ ਵਿੱਚ ਹੋਇਆ, ਭਾਈ ਹਰਦੀਪ ਸਿੰਘ ਨੇ ਜਿਹੜੇ ਨਿਊਯਾਰਕ ਦੀ ਕੋਰਟ ਵਿੱਚ ਕੋਰਟ ਫਾਈਲਿੰਗ ਹੋਈ ਤੇ ਨਿਖਿਲ ਗੁਪਤਾ ਜਿਹੜਾ ਫਸਿਆ, ਉਹਨੇ ਜਿਹੜੀ ਆਪਣਾ ਸਟੇਟਮੈਂਟ ਦਿੱਤੀ, ਉਹਨੇ ਆਪਣਾ ਵੀਡੀਓ ਭੇਜੀਆਂ, ਉਹਦੇ ਸਾਰਾ ਟਰਾਂਸਕ੍ਰਾਈਬ ਸਾਰਾ ਕੁਝ ਬਾਹਰ ਆ ਗਿਆ। ਸਾਰੇ ਸਬੂਤ ਜਿਹੜੇ ਨੇ ਉਹ ਦਿੱਲੀ ਦੀ ਤਰਫ ਨੇ ਔਰ ਦਿੱਲੀ ਦਾ ਜਿਹੜਾ ਆਪਣਾ ਮੋਹਰਾ ਹੈ ਪਟਨਾਇਕ, ਉਹ ਕਹਿੰਦਾ this is absurd, ਯਾਨੀ ਕਿ ਇਹ ਕਹਿੰਦਾ ਕਿ ਬਕਵਾਸ ਹੈ ਜਾਂ ਫਜ਼ੂਲ ਹੈ। ਇਹ ਇਹ ਇਸ ਤਰ੍ਹਾਂ ਹੌਸਲੇ ਵੱਧਦੇ ਨੇ। ਮੈਂ ਪਿਛਲੀ ਗੁਫ਼ਤਗੂ 'ਚ, ਪਿਛਲੀ ਗੱਲਬਾਤ ਵਿੱਚ ਵੀ ਆਖਿਆ ਸੀ ਕਿ ਜੋ ਕੁਝ ਵੀ Canada ਢਿੱਲ ਦਿਖਾ ਰਿਹਾ, ਇਹਦਾ ਭੁਗਤਾਨ Canada ਨੂੰ ਭੁਗਤਣਾ ਪੈਣਾ, ਕਿਉਂਕਿ ਅਸੀਂ ਜਿਹੜਾ ਇੱਥੇ ਅਸੀਂ ਪਾਕਿਸਤਾਨ ਦੇ ਵਿੱਚ ਬਹਿ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਜਾਣ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਭੁਗਤ ਰਹੇ ਹਾਂ। ਮੈਂ ਤੁਹਾਨੂੰ ਦੱਸਣਾ, ਅੱਜ ਦੀ ਗੱਲ ਕੀਤੀ ਹੁਣ, It's not India's problem, it's your problem, it's Canada problem, ਗੱਲ ਕੀਤੀ ਨਾ ਇਹਨੇ। ਸੇਮ ਪੈਟਰਨ ਦੇ ਉੱਤੇ ਜਿਹੜਾ ਹਿੰਦੁਸਤਾਨ ਅਫਗਾਨਿਸਤਾਨ ਦੇ ਰਾਹੀਂ ਪਾਕਿਸਤਾਨ ਦਹਿਸ਼ਤਗਰਦੀ ਕਰਾਉਂਦਾ ਹੈ, ਪਾਕਿਸਤਾਨ 'ਚ ਆਪਣੀ ਪ੍ਰੋਕਸੀ ਵਾਰ ਕਰਾਂਦਾ, ਪੇਡ ਪੇਡ ਮਰਸਨਰੀਜ਼ ਹਾਇਰ ਕਰਕੇ ਦਹਿਸ਼ਤਗਰਦ ਜਿਹੜੇ ਤਾਲਿਬਾਨ ਨੇ, ਉਹਨਾਂ ਤਾਲਿਬਾਨੀ ਦਹਿਸ਼ਤਗਰਦ ਕਰ ਕਰਕੇ ਪਾਕਿਸਤਾਨ 'ਚ ਸ਼ਾਮਲ ਕਰਾਂਦਾ, ਉਹਨਾਂ ਦੀ ਆਪਣਾ ਅਫਗਾਨਿਸਤਾਨ ਦੀ ਸਹੂਲਤਕਾਰੀ ਦੇ ਵਿੱਚ ਰਲ ਕੇ। ਉਦੋਂ ਪਤਾ ਉਦੋਂ ਕੀ ਕਹਿੰਦਾ ਅਫਗਾਨਿਸਤਾਨ ਕਹਿੰਦਾ? ਅਫਗਾਨਿਸਤਾਨ ਨੇ ਵੀ ਸੇਮ ਡਿਟੋ ਇਹੀ ਗੱਲ ਕਹੀ ਜਿਹੜੀ ਗੱਲ ਪਟਨਾਇਕ ਨੇ ਕਹੀ। ਉਹਨੇ ਕਿਹਾ ਪਾਕਿਸਤਾਨ 'ਚ ਦਹਿਸ਼ਤਗਰਦ ਜਾਂਦੇ ਨੇ, it's not Afghanistan problem, it's Pakistan problem. Same ਗੱਲ ਇਹ ਅਫਗਾਨਿਸਤਾਨ ਨੇ ਕਹੀ। ਤੇ ਜਦੋਂ ਜਿਸ ਲਮਹੇ ਅਫਗਾਨਿਸਤਾਨ ਨੇ ਇਹ ਗੱਲ ਕਹੀ, "This is Pakistan problem", ਔਰ ਫਿਰ ਪਾਕਿਸਤਾਨ ਨੇ ਟੇਕ ਔਨ ਕੀਤਾ ਉਹਨਾਂ ਨੂੰ। ਫਿਰ ਪਾਕਿਸਤਾਨ ਉਸ ਪ੍ਰੋਬਲਮ ਨੂੰ ਲੱਭ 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 ਕੇ ਨਾ ਪੂਰੇ ਪੂਰੇ ਡਿਊਰੈਂਡ ਲਾਈਨ ਦੇ ਉੱਤੇ ਸਾਰਿਆਂ ਨੂੰ ਚੁਣ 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 ਕੇ ਪਾਕਿਸਤਾਨ ਨੂੰ ਮਾਰਿਆ। ਪਾਕਿਸਤਾਨ ਨੇ ਉਹਨਾਂ ਨੂੰ ਪਹੁੰਚਾਇਆ ਉੱਥੇ ਹੀ ਫਿਰ ਜਿੱਥੇ ਪ੍ਰੋਬਲਮ ਜਿੱਥੇ ਦੀ ਪ੍ਰੋਬਲਮ ਹੈ ਸੀ। ਜਦੋਂ ਪਾਕਿਸਤਾਨ ਨੇ ਹਮਲੇ ਕੀਤੇ, ਏਅਰ ਸਟ੍ਰਾਈਕਾਂ ਕੀਤੀਆਂ, ਡਰੋਨ ਵਾਰ ਕੀਤੀ ਜਦੋਂ, ਤੇ ਜਦੋਂ ਉਹਨਾਂ ਦੀ ਲਾਂਚਿੰਗ ਪੈਡ ਸਾਰੇ ਤਬਾਹ ਕੀਤੇ, ਜਦੋਂ ਬਟਾਲੀਅਨ ਹੈੱਡਕੁਆਟਰ ਤੱਕ ਬਰਬਾਦ ਕੀਤੇ, ਜਿਹੜੇ ਕਹਿੰਦੇ ਸੀ "It's not our problem", ਤੇ ਪਾਕਿਸਤਾਨ ਨੇ ਕਿਹਾ ਸੀ ਵੀ ਅਗਰ ਸਾਡਾ ਪ੍ਰੋਬਲਮ ਹੈ, let them come, ਫਿਰ ਅਸੀਂ ਉਹਨਾਂ ਨੂੰ ਦੱਸਦੇ। ਫਿਰ ਪਾਕਿਸਤਾਨ ਨੇ ਜਦੋਂ ਦੱਸਿਆ ਤੇ ਫਿਰ ਨੱਠ ਕੇ ਜਾ ਕੇ ਕਤਰ ਦੇ ਪੈਰ ਫੜ ਲੈ ਕੇ ਸਾਡੀ ਮਾਫੀ ਕਰਾ ਦਿਓ, ਬਿਲਕੁਲ ਉਸ ਤਰ੍ਹਾਂ ਜਿਸ ਤਰ੍ਹਾਂ ਹਿੰਦੁਸਤਾਨ ਨੇ ਜਾ ਕੇ ਡੋਨਲਡ ਟਰੰਪ ਦੇ ਪੈਰ ਫੜੇ ਸੀ। ਇਹਨਾਂ ਨੂੰ ਇਸ ਤਰ੍ਹਾਂ ਨਿਬੜਨਾ ਪੈਂਦਾ। Canada ਤੇ ਆਪ ਜਾ ਕੇ ਉਲਟ ਜਾ ਕੇ ਨੱਠ ਕੇ ਜਾ ਕੇ ਪੈਰ ਫੜ ਲੈ। ਤੇ ਪੰਨੂ ਸਾਹਿਬ ਦਾ ਤੁਸੀਂ ਸੁਨੇਹਾ ਸੁਣ ਲਿਆ ਕਿ ਇਹ ਜਦੋਂ ਤੁਸੀਂ ਕਹੋਗੇ ਕਿ ਵਾਕਈ ਇਹ Canada ਦਾ ਪ੍ਰੋਬਲਮ ਹੈ, ਤਾਂ ਪੰਨੂ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਹਾਂ, ਇਹ Canada ਦਾ ਹੀ ਪ੍ਰੋਬਲਮ ਹੈ ਔਰ ਅਸਲ ਪ੍ਰੋਬਲਮ ਹੈ ਵੀ Canada ਦਾ ਹੀ। ਜਿੰਨਾ ਚਿਰ ਜਸਟਿਨ ਟਰੂਡੋ ਇੱਥੇ ਰਿਹਾ, ਓਨਾ ਚਿਰ Canada ਦਾ ਪ੍ਰੋਬਲਮ ਨਹੀਂ ਸੀ ਰਿਹਾ, ਓਨਾ ਚਿਰ ਹਿੰਦੁਸਤਾਨ ਦਾ ਪ੍ਰੋਬਲਮ ਸੀ ਤੇ ਹਿੰਦੁਸਤਾਨ ਨੂੰ ਫੜ ਕੇ ਉਹਨਾਂ ਨੇ ਉੱਥੇ ਪਹੁੰਚਾਇਆ ਜਿੱਥੋਂ ਨਿਕਲ ਕੇ ਆਏ ਸੀ। ਹੁਣ ਮਾੜੇ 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 ਮੁਕੱਦਰ Canada ਵਾਲਿਆਂ ਦੇ, Canadian ਸਿਟੀਜ਼ਨ ਦੇ, ਕਿ ਉੱਥੇ ਇਸ ਤਰ੍ਹਾਂ ਦੇ ਹੁਕਮਰਾਨ ਆ ਗਏ, ਅਨੀਤਾ ਆਨੰਦ ਜੈਸੀਆਂ ਬ੍ਰਾਹਮਣਾਂ ਆ ਗਈਆਂ ਹੈ, Corny ਜੈਸੇ ਵਜ਼ੀਰ ਆਜ਼ਮ ਆ ਗਏ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸਿਰਫ ਵਪਾਰ ਦਿਖਦਾ, ਜਿਹਨਾਂ ਨੂੰ ਸਾਹੂਕਾਰੀ ਨਜ਼ਰ ਆਉਂਦੀ ਆਪਣੇ ਸ਼ਹਿਰੀਆਂ ਦੀ ਜਿਹੜੀ ਆਪਣਾ। ਵੈਸੇ Canada ਦੀ ਤਾਰੀਖ ਵੈਸੇ ਇਸੇ ਤਰ੍ਹਾਂ ਦੀ ਹੈ। ਅਸੀਂ ਆਪਣਾ ਗੱਲ ਕੀਤੀ ਆਪਣਾ ਭਾਈ ਹਰਜੀਤ ਆਪਣਾ ਹਰਜੀਤ ਸਿੰਘ ਦੇ ਨਾਲ, ਜਦੋਂ ਅਸੀਂ ਏਅਰ ਕ੍ਰੈਸ਼ ਜਿਹੜਾ ਹੋਇਆ ਸੀ, ਜਿਹਦੇ ਜਿਹੜਾ ਇਹਨਾਂ ਨੇ ਮੜ੍ਹਿਆ ਆਪਣਾ ਉਹਦੇ ਭਾਈ ਤਲਵਿੰਦਰ ਸਿੰਘ ਪਰਮਾਰ ਦੇ ਉੱਤੇ, ਸਿਰ ਦੇ ਉੱਤੇ, ਉਹ ਜਿਹੜੀ ਦਹਿਸ਼ਤਗਰਦੀ ਸੀ, ਉਹ ਵੀ ਸਾਰੀ ਸਾਬਤ ਕੀਤੀ ਕਿ ਦਹਿਸ਼ਤਗਰਦੀ ਆਪ ਕਰਾਈ ਆਪਣੇ ਹਾਈ ਕਮਿਸ਼ਨਰ ਦੇ ਰਾਹੀਂ ਤੇ ਆਖਰ ਦੇ ਉੱਤੇ ਪਾ ਦਿੱਤਾ ਉੱਤੇ ਆਪਣਾ ਭਾਈ ਤਲਵਾਰ ਦੇ ਆਪਣਾ ਉੱਤੇ ਪਰਮਾਰ ਦੇ ਉੱਤੇ। ਉਦੋਂ ਵੀ Canada ਦੇ ਨਾਲ ਇਹਨਾਂ ਨੇ ਹੱਥ ਮਿਲਾਇਆ ਤੇ ਉਹਨੇ ਕਿਹਾ ਜੀ ਤੁਸੀਂ ਗੱਲ ਬਾਹਰ ਨਹੀਂ ਕੱਢਣੀ। Canada ਉਦੋਂ ਵੀ ਲੇਟਿਆ ਤੇ ਆਪਣੇ ਮੁਲਕ ਹੁਣ ਤੱਕ ਜ਼ਲੀਲ ਹੋ ਰਿਹਾ Canada. ਭਾਈ ਸ਼ਹੀਦ ਨਿੱਜਰ ਤੋਂ ਬਾਅਦ ਹੁਣ ਇਹ ਕਾਰਨੀ ਸਰਕਾਰ ਵੀ ਲੇਟ ਗਈ। Sikhs for Justice accused High Commissioner of mocking Canada's sovereignty and covering up the state-sponsored assassination of Shaheed Hardeep Singh Nijjar. ਇਹ ਜਨਾਬ ਪੂਰਾ ਜਿਹੜਾ ਸਟੇਟਮੈਂਟ ਤੁਸੀਂ ਸੁਣ ਲਿਆ ਆਪਣਾ ਭਾਈ Gurpatwant Singh Pannun ਹੋਰਾਂ ਦਾ, ਉਹਨਾਂ ਨੇ ਬੜਾ ਸਹੀ ਆਪਣਾ ਦੱਸਿਆ ਕਿ ਆਰਸੀਪੀਐਮ ਦੇ ਜਿਹੜੀ ਸਬੂਤ ਐਵੀਡੈਂਸ ਹੈ, ਉਹਦਾ ਮਜ਼ਾਕ ਉਡਾ ਰਿਹਾ ਬੰਦਾ ਬੈਠ ਕੇ ਇੱਥੇ।
Canada ਦੀ ਧਰਤੀ ਦੇ ਉੱਤੇ ਬੈਠ ਕੇ ਹਿੰਦੁਸਤਾਨ ਦਾ ਹਾਈ ਕਮਿਸ਼ਨਰ ਜਿਹੜਾ ਉਹ Canada ਦੇ ਕਾਨੂੰਨ ਵਿਵਸਥਾ ਤੇ ਉਹਨਾਂ ਦੀ ਸਾਰੀ ਇੰਟੈਲੀਜੈਂਸ ਸਬੂਤਾਂ ਦਾ ਮਜ਼ਾਕ ਉਡਾ ਰਿਹਾ, ਕਹਿੰਦਾ ਐਬਸਰਡ ਹੈ, ਮੌਕਰੀ ਕਰ ਰਿਹਾ ਉਹਦੀ। ਖੈਰ, Canada ਨੇ ਤਾਂ ਕੁਝ ਕਰਨਾ ਨਹੀਂ ਤੇ Sikhs for Justice ਨੇ ਪਿੱਛੇ ਹਟਣਾ ਨਹੀਂ। Sikhs for Justice ਨੇ ਆਪਣਾ ਜਿਹੜਾ ਉਹ ਪੰਨੂ ਸਾਹਿਬ ਦੀ ਗੱਲ ਸੁਣੀ ਕਿ ਉਹਨੇ ਕਿਹਾ ਜੀ ਅਸੀਂ ਚੁੱਕੇ ਚੁੱਕੇ ਅਸੀਂ ਜਿਹੜਾ ਨਾ ਆਪਣਾ ਇੱਥੇ ਬੁਲਟ ਦੀ ਗੱਲ ਨਹੀਂ ਕਰ ਰਹੇ, ਬੈਲਟ ਦੀ ਗੱਲ ਕਰ ਰਹੇ। ਇਸ ਵਾਸਤੇ ਇਹਨਾਂ ਨੂੰ ਇਹਨਾਂ ਦੇ ਹੌਸਲੇ ਵਧੇ ਨੇ, ਕਹਿ ਰਹੇ ਨੇ ਕਿ Canada ਦਾ ਪ੍ਰੋਬਲਮ। ਹੁਣ ਕਰਨਾ ਕੀ, ਹੁਣ ਕਰਨਾ ਕੀ ਜੀ? ਜ਼ਾਹਿਰ ਹੈ ਜਿਹੜੇ ਮੁਹੱਜ਼ਬ ਲੋਕ ਹੁੰਦੇ ਨੇ ਸਿਵਲ ਸੁਸਾਇਟੀਆਂ ਵਿੱਚ, ਲੋਕਾਂ ਦੇ ਕੋਲ, ਆਮ ਆਦਮੀ ਕੋਲ ਇੱਕ ਹੀ ਹਥਿਆਰ ਹੁੰਦਾ ਕਿ ਉਹ ਪ੍ਰੋਟੈਸਟ ਕਰੇ, ਉਹ ਆਪਣਾ ਆਪਣਾ ਜਿਹੜਾ ਪੈਗਾਮ ਹੈ, ਜਿਹੜਾ ਆਪਣਾ ਮੁਤਾਲਬਾ ਹੈ, ਜਿਹੜੀ ਡਿਮਾਂਡ ਹੈ, ਉਹ ਦੁਨੀਆ ਤੱਕ ਪਹੁੰਚਾਏ, ਸਰਕਾਰਾਂ ਤੱਕ ਪਹੁੰਚਾਏ। ਉਸੇ ਵਾਸਤੇ ਹੁਣ ਇਕੱਤੀ ਅਕਤੂਬਰ ਨੂੰ ਇਕੱਤੀ ਅਕਤੂਬਰ ਨੂੰ ਇਹ ਹੁਣ ਤੇ ਅੱਜ ਤੋਂ ਠੀਕ ਦਸ ਦਿਨ ਬਾਅਦ ਇਕੱਤੀ ਅਕਤੂਬਰ ਨੂੰ ਜਿਹੜਾ ਉਹ ਆਪਣਾ ਜਿਹੜਾ ਇਹ ਹਿੰਦੁਸਤਾਨ ਦੇ ਜਿਹੜੇ ਕੌਂਸਲ ਖਾਨੇ ਨੇ, ਜਿਹੜੇ ਕਿ ਅਸਲ 'ਚ ਟੈਰਰ ਖਾਨੇ ਨੇ, ਇਹ ਹਿੰਦੁਸਤਾਨ ਦੇ ਜਿਹੜੇ ਟੈਰਰ ਖਾਨੇ ਨੇ, ਇਹਨਾਂ ਦਾ ਘਿਰਾਓ ਕੀਤਾ ਜਾਏਗਾ। ਇਹ ਆਪਣਾ ਇਹ ਜਿਹੜੇ ਟੈਰਰ ਖਾਨਾ ਹੈਗਾ ਆਪਣਾ Ottawa ਦੇ ਵਿੱਚ ਹਾਈ ਕਮਿਸ਼ਨ ਜਿਹੜਾ ਇਹਨਾਂ ਦਾ ਉਹ, ਉਸ ਤੋਂ ਬਾਅਦ Toronto ਦੇ ਵਿੱਚ ਤੇ ਵੈਨਕੂਵਰ ਦੇ ਵਿੱਚ, ਇਹਦੇ ਵਿੱਚ ਸਾਰੇ ਜਿਹੜੇ ਸਿੰਘ ਭਰਾ ਨੇ ਉਹਨਾਂ ਨੂੰ ਸੱਦਾ ਦਿੱਤਾ ਗਿਆ ਕਿ ਉਹ ਇੱਥੇ ਪਹੁੰਚਣਗੇ ਤੇ ਉਹ ਜਾ ਕੇ ਉੱਥੇ ਮੁਜ਼ਾਹਰੇ ਕਰਨਗੇ, ਲੋਕੀ ਲੋਕਾਂ ਨੂੰ ਦੱਸਣਗੇ ਜਾ ਕੇ ਕਿ ਇਹ ਜਿਹੜਾ ਹਿੰਦੁਸਤਾਨ ਦਾ ਹਾਈ ਕਮਿਸ਼ਨਰ ਹੈ ਇਹ ਮਜ਼ਾਕ ਉਡਾ ਰਿਹਾ Canada ਦਾ, Canada ਦੇ ਕਾਨੂੰਨ ਦਾ, Canada ਦੀ ਪੁਲਿਸ ਦਾ, Canada ਦੀ ਏਜੰਸੀਆਂ ਦਾ, ਉਹਨਾਂ ਸਾਰਿਆਂ ਦਾ ਮਜ਼ਾਕ ਉਡਾ ਰਿਹਾ Canada ਦੇ, ਔਰ ਉਹ ਮਜ਼ਾਕ ਉਡਾ ਰਿਹਾ ਉਹਨਾਂ ਸ਼ਹਿਰੀਆਂ ਦਾ ਜਿਹੜੇ ਹਿੰਦੁਸਤਾਨ ਦੇ ਜਿਹੜੇ ਆਪਣਾ ਇਹ ਟਰਾਂਸਨੈਸ਼ਨਲ ਟੈਰਰਿਜ਼ਮ ਦੇ ਜਿਹੜੇ ਜਿਹੜੇ ਸ਼ਿਕਾਰ ਹੋਏ, ਉਹਨਾਂ ਦਾ ਮਜ਼ਾਕ ਉਡਾ ਰਿਹਾ। ਇਹ ਇਹ ਤੁਸੀਂ ਸਾਰਾ ਯਾਦ ਰੱਖਣਾ। ਤੇ ਦੂਸਰਾ ਦੂਸਰਾ ਜਿਹੜਾ ਇਹ ਮੈਂ ਤੁਹਾਨੂੰ ਮਹੀਨਾ ਪਹਿਲੇ ਗੱਲ ਕਹੀ ਸੀ ਕਿ ਜਿਉਂ-ਜਿਉਂ ਰੈਫਰੈਂਡਮ ਦੀ ਤਰੀਕ ਨੇੜੇ ਆਉਣੀ ਹੈ ਤੇ ਦੇਖਣਾ ਹੈ Dinesh Patnaik ਹਿੰਦੁਸਤਾਨ ਨੇ ਕਿਸ ਤਰ੍ਹਾਂ ਤੱਤੇ ਤਵੇ ਤੇ ਬੈਠਣਾ, ਕਿਸ ਤਰ੍ਹਾਂ ਉਬਾਲੇ ਆਣੇ ਇਹਨਾਂ ਨੂੰ। ਇਹ ਹੁਣ ਤੇਈ ਨਵੰਬਰ ਨੇੜੇ ਆ ਰਹੀ ਹੈ, ਤੇਈ ਨਵੰਬਰ ਚ Ottawa ਦਾ ਰੈਫਰੈਂਡਮ ਹੋਣਾ, ਉਹਦੇ ਵਾਸਤੇ ਜਿਹੜੀ ਆਪਣਾ ਸਾਡੇ Sikh ਭਰਾ ਨੇ ਸਿੰਘ ਭਰਾ ਨੇ ਇੰਦਰਜੀਤ ਗੋਸਲ ਨੇ, ਉਹਨਾਂ ਨੇ ਧੱਕ ਪਾਈ ਹੋਈ ਹੈ। ਉਹ ਸਾਰੀਆਂ ਧੱਕਾਂ ਜਿਹੜੀਆਂ ਨੇ ਸੱਟਾਂ ਵੱਜਦੀਆਂ ਦਿੱਲੀ ਚ ਆ ਕੇ ਦਿਹਾੜੀ ਰੋਜ਼। ਉੱਥੇ ਜਿਹੜੇ ਪ੍ਰਚਾਰ ਹੋ ਰਿਹਾ, ਜਿਹੜਾ ਗੁਰਦੁਆਰਿਆਂ ਵਿੱਚ ਲੋਕ ਇਹਨਾਂ ਆਪਣਾ ਲਿਟਰੇਚਰ ਵੰਡਿਆ ਜਾ ਰਿਹਾ, ਬਾਹਰ ਜਿਹੜੇ ਨੇ ਹੋਰਡਿੰਗ ਲੱਗ ਰਹੇ ਨੇ, ਠੀਕ ਹੈ, ਆਪਣੇ ਪਬਲਿਸਿਟੀ ਹੋ ਰਹੀ ਹੈ, ਲੋਕੀ ਜਿਹੜੇ ਨੇ ਬੜੇ ਉਤਾਵਲੇ ਨੇ, ਲੋਕੀ ਜਨਾਬ ਸਿੰਘ ਤਿਆਰ ਹੋ ਰਹੇ ਨੇ, ਤੇਈ ਤਰੀਕ ਨੂੰ ਵੋਟਾਂ ਪਾਉਣ ਜਾਣਾ ਉਹਨਾਂ ਨੇ Ottawa ਦੇ ਵਿੱਚ, ਉਹਦੀਆਂ ਤਕਲੀਫਾਂ ਸ਼ੁਰੂ ਹੋ ਗਈਆਂ, ਉਹਦੀਆਂ ਤਕਲੀਫਾਂ ਹਿੰਦੁਸਤਾਨ ਨੂੰ ਸ਼ੁਰੂ ਹੋ ਗਈਆਂ। ਤੇ ਤਕਲੀਫਾਂ ਜਿਹੜੀਆਂ ਤੁਸੀਂ ਇਹਨਾਂ ਦੇ ਵਿੱਚ ਤੁਸੀਂ ਦਿਨ ਬ ਦਿਨ ਜਿਹੜਾ ਆਉਣ ਵਾਲੇ ਦਿਨ 'ਚ ਇਜ਼ਾਫਾ ਦੇਖੋਗੇ। ਇਹ ਚੀਕਾਂ ਜਿਹੜੀਆਂ Dinesh Patnaik ਦੀਆਂ ਇੱਥੋਂ ਉੱਠ ਕੇ ਤੇ ਦਿੱਲੀ ਤੱਕ ਰੋਜ਼ ਜਾਇਆ ਕਰਨਗੀਆਂ। ਤੁਹਾਨੂੰ ਪਤਾ ਨਾ ਪਿਛਲੇ ਦਿਨ ਉਹਨਾਂ ਨੇ ਪਿਛਲੇ ਦਿਨ ਉਹਨਾਂ ਨੇ ਕੁਝ Sikh ਜਿਹੜੇ ਸੀ ਆਪਣੇ Hindu ਜਿਹੜੇ ਕੇਸਾਧਾਰੀ ਸੀ Hindu ਨੇ, ਉਹ ਬੁਲਾਏ ਸੀ ਉਹਨਾਂ ਨੇ। ਉਹ ਇਸ ਵਾਸਤੇ Dinesh Patnaik ਨੇ ਬੁਲਾਏ ਸੀ ਤਾਂ ਕਿ ਅਸਲ ਸਿੱਖਾਂ ਦਾ ਮੁਕਾਬਲਾ ਕੀਤਾ ਜਾ ਸਕੇ, ਇਹਨਾਂ 'ਚ ਫੁੱਟ ਪਾਈ ਜਾ ਸਕੇ। ਡਿਵਾਈਡ ਐਂਡ ਰੂਲ ਦੇ ਤਹਿਤ ਬੁਲਾਇਆ ਸੀ ਕਿ ਤੁਸੀਂ ਜਾ ਕੇ ਆਪਣੀ ਸੰਗਤਾਂ 'ਚ ਕਹੋ ਕਿ ਯਾਨੀ ਕਿ ਲੋੜ ਨਹੀਂ ਇਹਨਾਂ ਦੀ। ਲੇਕਿਨ ਕਿਸੇ ਵੀ ਅਸਲੀ ਤੇ ਨਸਲੀ Sikh ਨੇ ਜਿਹੜਾ ਉਹਨਾਂ ਨੂੰ ਉਹਨਾਂ ਦੀ ਗੱਲ ਨਹੀਂ ਮੰਨੀ।
ਉਹ ਬਲਕਿ ਮੂੰਹ ਛੁਪਾਉਂਦੇ ਫਿਰ ਰਹੇ। ਜਦੋਂ ਇਹ ਤਸਵੀਰਾਂ ਸਾਹਮਣੇ ਆਈਆਂ ਇਹਦੇ ਨਾਲ, ਪਟਨਾਇਕ ਦੇ ਨਾਲ, ਉਹ ਸ਼ਰਮਿੰਦਾ ਹੋ ਰਹੇ ਨੇ, ਮੂੰਹ ਛੁਪਾਉਂਦੇ ਫਿਰ ਰਹੇ ਨੇ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਇਹ ਤੁਹਾਡੇ ਇੱਕ Sikh ਭਰਾ ਦਾ ਖੂਨ ਡੁੱਲਿਆ ਇੱਥੇ ਇਸੇ ਹੀ ਹਿੰਦੁਸਤਾਨ ਦੇ ਕਰਕੇ। ਤੇ ਇਸ ਵਾਸਤੇ ਤੇਈ ਨਵੰਬਰ ਨੂੰ ਵੋਟਾਂ ਪੈਣੀਆਂ ਤੇ ਉਦੋਂ ਤੱਕ ਜਿੰਨਾ ਜਿਹੜੀ ਜਿਹੜੀ ਜਿਹੜੀਆਂ ਤਕਲੀਫਾਂ ਨੇ ਉਹ ਵੱਧਦੀਆਂ ਜਾਣੀਆਂ ਤੇ ਫਿਰ ਤਕਲੀਫ ਅਗਲੀ ਜਿਹੜੀ ਉਹ ਸਿਆਟਲ 'ਚ ਹੋਣੀ ਹੈ ਮਾਰਚ ਵਿੱਚ ਜਾ ਕੇ, ਤੁਹਾਨੂੰ ਪਤਾ ਉਹ। ਠੀਕ ਹੈ ਜੀ। ਉਹ Sikh for Justice questions Indo Canadian Hindus loyalty, ਇੱਕ ਇਹ ਵੀ ਬੜੀ ਵੱਡੀ ਗੱਲ ਕੀਤੀ। ਉਹਨੇ ਕਿਹਾ ਕਿ ਜਿਹੜੇ Canada ਦੇ Hindu ਨੇ, ਉਹ ਜਾਂ ਤੇ ਆਪਣੀ ਲਾਇਲਟੀ ਜਿਹੜੀ ਧਰਤੀ ਨਾਲ ਚੁਣ ਲੈਣ ਕਿ ਅਸੀਂ ਜਿਹੜੇ ਸ਼ਹਿਰੀ ਹੈ Canada ਦੀ ਲਾਇਲਟੀ ਰੱਖਣ, ਜਾਂ ਫਿਰ ਉਹ ਕਹਿਣ ਜਨਾਬ ਜੀ ਕਿ ਉਹ ਦੇਖੋ ਜੀ ਕਿ ਮੋਦੀ ਦੇ India ਤੇ ਉਹਨਾਂ ਨੇ ਰਹਿਣਾ, ਤੇ ਅਗਰ ਮੋਦੀ ਦੇ India ਨਾਲ ਲਾਇਲਟੀ ਰੱਖਣੀ ਤੇ ਫਿਰ ਉਹਨਾਂ ਨੂੰ ਬਿਹਤਰ ਹੈ ਕਿ ਉਹ ਛੱਡ ਕੇ ਜਾ ਕੇ ਆਪਣੇ ਉੱਥੇ ਮਜ਼ੇ ਲੈਣ, ਜਾ ਕੇ India ਜਾ ਕੇ ਰਹਿਣ, ਮੁੰਬਈ ਰਹਿਣ, ਦਿੱਲੀ ਰਹਿਣ, ਬਾਕੀ ਜਗ੍ਹਾ ਤੇ ਰਹਿਣ, ਗੁਜਰਾਤ ਰਹਿਣ, ਇਸ ਇਸ ਕਸਾਈ ਦੇ ਆਪਣਾ ਸਟੇਟ ਦੇ ਵਿੱਚ। ਠੀਕ ਹੈ ਜੀ। ਤੇ ਉਹ ਲੇਕਿਨ ਇਹ ਨਹੀਂ ਹੋ ਸਕਦਾ ਕਿ ਤੁਸੀਂ Canada 'ਚ ਰਹੋ ਤੇ ਲਾਇਲਟੀ ਜਿਹੜੀ ਆਪਣੀ ਪਿੱਛੇ India ਦੇ ਮੋਦੀ ਦੇ India ਦੇ ਨਾਲ ਰੱਖੋ ਤੇ ਉੱਥੇ ਜਾ ਕੇ ਤੁਸੀਂ ਸਿੱਖਾਂ ਦੇ ਨਾਲ ਜਿਹੜੀ ਮੁਖਾਲਫਤ ਕਰੋ। ਇਹ ਸਾਰਾ ਕੁਝ ਸੀ। ਇਹ ਇੱਕ ਬ੍ਰੇਕਿੰਗ ਨਿਊਜ਼ ਹੈ, ਤੁਹਾਨੂੰ ਦੱਸੀ ਕਿ ਯਾਨੀ ਕਿ ਜਿਹੜੇ Sikh ਫਾਰ ਜਸਟਿਸ ਨੇ, ਉਹਨਾਂ ਨੇ ਇਹਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਔਰ ਇਹਨਾਂ ਨੇ ਡਿਕਲੇਅਰ ਕੀਤਾ, ਦੱਸਿਆ ਕਿ ਜਿਹੜਾ ਇਹ ਇਹ ਜਿਹੜੀ ਜਿਹੜੀ ਇਹਨੇ ਆਪਣਾ Dinesh Patnaik ਨੇ ਜਿਹੜੀ ਗੱਲ ਕੀਤੀ ਹੈ, ਇਹ ਕਿਸੇ ਵੀ ਤੌਰ ਤੇ ਕਿਸੇ ਵੀ Sikh ਨੂੰ, ਕਿਸੇ ਵੀ Canadian ਨੂੰ ਕਾਬਲੇ ਕਬੂਲ ਨਹੀਂ ਹੋ ਸਕਦੀ। ਤੇ Sikh ਸਰਕ ਜਿਹੜੀ Canadian ਸਰਕਾਰ ਹੈ, ਉਹਨੂੰ ਵੀ ਥੋੜਾ ਜਿਹਾ ਆਪਣੇ ਥੋੜਾ ਜਿਹਾ ਕੋਈ ਜ਼ਰਾ ਮੂੰਹ ਤੇ ਛਿੱਟੇ ਛੁੱਟੇ ਮਾਰਨੇ ਚਾਹੀਦੇ ਨੇ, ਦੇਖਣ ਕਿ ਉਹਨਾਂ ਦੀ ਸ਼ਹਿ ਉਹਨਾਂ ਦੇ ਮੁਲਕ ਦੇ ਨਾਲ ਕੀ ਕਰ ਰਿਹਾ Hindu. ਇਜਾਜ਼ਤ ਦਿਓ, ਚੜ੍ਹਦੀ ਕਲਾ ਚ ਰਹੋ।